ਬੱਚਿਓ ਤੁਹਾਨੂੰ ਬਹੁਤ ਸਮਝਾਇਆ ਕਿ ਪੁੱਤ ਸੜਕ ਦੇ ਉੱਪਰ ਇਹ ਜਿਹੜਾ ਕੰਮ ਨਾ ਕਰੋ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ ਤੁਸੀਂ ਦੇਖੋ ਰਾਤ ਦਾ ਹਨੇਰਾ ਸੀਗਾ ਤੇ ਰੋਡ ਦੇ ਉੱਪਰ ਕਿੰਨਾ ਰਸ ਸੀ ਤੁਸੀਂ ਇੱਕ ਜਣਾ ਮੋਟਰਸਾਈਕਲ ਚਲਾ ਰਹੇ ਹੋ ਦੂਜਾ ਬੱਚਾ ਜਿਹੜਾ ਮੋਟਰਸਾਈਕਲ ਦੇ ਪਿੱਛੇ ਖੜਾ ਔਰ ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਪਿੱਛੇ ਕੌਣ ਆ ਰਿਹਾ ਮੈਂ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਕਿ ਹਿਯਾਰਪੁਰ ਦੇ ਵਿੱਚ 25 ਤੋਂ 30 ਜਾਂ 35 ਲੋਕ ਹੈ ਜਿਹੜੇ ਸਾਨੂੰ ਇਹ ਜੀਆਂ ਵੀਡੀਓ ਸੈਂਡ ਕਰਦੇ ਆ ਪਲੀਜ਼ ਇਹ ਜੇ ਕੰਮ ਨਾ ਕਰੋ ਅਗਰ ਤੂੰ ਮੜ ਜਾਵੇ ਟਿਸ ਬੈਲੈਂਸ ਹੋ ਜਾਵੇ ਤੂੰ ਗਿਰ ਜਾਵੇਂ ਪਿੱਛੋਂ ਗੱਡੀਆਂ ਆ ਰਹੀਆਂ ਉੱਪਰ ਦੀ ਪੁੱਤ ਲੰਘ ਜਾਏ ਕੋਈ ਛੱਟਪੇੜ ਲੱਗ ਜਾਵੇ ਕੌਣ ਜ਼ਿੰਮੇਵਾਰ ਹੈ ਜੇ ਤੂੰ ਕਿੱਡਾ ਸੋਹਣਾ ਬੱਚਾ ਤੇ ਕਿੱਡਾ ਪਿਆਰਾ ਬੱਚਾ ਆਪਣੇ ਪੇਰੈਂਟਸ ਨੂੰ ਜਾ ਕੇ ਪੁੱਛੋ ਜਿਨ੍ਹਾਂ ਨੇ ਤੁਹਾਨੂੰ ਇੰਨੀ ਮਿਹਨਤ ਕਰਕੇ ਪਾਲਿਆ ਹੁਣ ਤੇਰੇ ਪੇਰੈਂਟਸ ਨੂੰ ਇਹ ਵੀਡੀਓ ਦਿਖਾਈਏ ਤੇ ਪੇਰੈਂਟਸ ਨੂੰ ਪਤਾ ਲੱਗੂਗਾ ਕਿ ਸਾਡੇ ਬੱਚੇ ਕੀ ਗਲਤੀਆਂ ਕਰਦੇ ਆ ਅੱਗੇ ਤੋਂ ਇਹ ਜੀ ਗਲਤੀ ਨਹੀਂ ਕਰਨੀ ਆ ਤੁਹਾਡਾ ਗਿਫਟ ਜਿਹੜਾ ਇਹ ਤਿਆਰ ਕਰ ਲਿਆ ਇਹ ਤੁਹਾਨੂੰ ਦੇ ਦਿੱਤਾ ਅਕੇ ਤੋ ਕਰੋਗੇ ਤਾਂ ਬੋਲੋ ਲਾਓ ਕੰਨ ਨੂੰ ਹੱਥ ਉੱਚੀ ਬੋਲੋ ਆਪਣੇ ਨਾਲ ਜਾ ਕੇ ਦੋਸਤਾਂ ਨੂੰ ਵੀ ਸਮਝਾਉਣਾ ਕਿ ਇਹ ਜਿਹੜਾ ਕੋਈ ਕੰਮ ਨਹੀਂ ਕਰਨਾ ਜਿਸ ਦੇ ਨਾਲ ਤੁਹਾਡੀ ਆਪਣੀ ਜਾਨ ਖਤਰੇ ਵਿੱਚ ਪੈ ਗਈ ਤੁਹਾਨੂੰ ਪਤਾ ਹੀ ਨਹੀਂ ਤੁਹਾਡੇ ਪਿੱਛੇ ਕੌਣ ਆ ਰਹੇ ਸੀ ਤੁਹਾਡੇ ਪਿੱਛੇ ਸਾਡੇ ਆਪਣੇ ਬੱਚੇ ਆ ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ ਉਹਨਾਂ ਨੇ ਵੀਡੀਓ ਪਾਈ ਤੁਹਾਡੇ ਕਾਸਟ ਜਿਹੜਾ ਕੀਤਾ ਤੁਸੀਂ 1 ਮਿੰਟ ਬਾਅਦ ਮੈਨੂੰ ਵੀਡੀਓ ਆ ਗਈ ਉਹਦੀ ਤੇ ਤੈਨੂੰ ਅਗਲੇ ਦਿਨ ਆਪਾਂ ਫੜਦੇ ਆ ਅਕੇ ਤੂੰ ਇਦਾਂ ਨਹੀਂ ਕਰਨਾ ਓਕੇ ਮੈਂ ਤੁਹਾਡੇ ਮਾਧਿਮ ਪੁਲਿਸ ਸਾਰੇ ਬੱਚਿਆਂ ਨੂੰ ਅੰਬਰ ਰਿਕੁਐਸਟ ਕਰਨੀ ਚਾਹੁੰਨਾ ਕਿ ਪਲੀਜ਼ ਐਸੀ ਹਰਕਤ ਨਾ ਕਰੋ ਬੱਚਿਓ ਜਿਹਦੇ ਨਾਲ ਤੁਹਾਡਾ ਜੀਵਨ ਖਤਰੇ ਵਿੱਚ ਪਵੇ ਉਹ ਸਕੂਟਰ ਦੀ ਹੈ ਤੇ ਦੋ ਛੋਟੀਆਂ ਕਿੱਲੀਆਂ ਹੀ ਹਨਾ ਅਗਰ ਉਹ ਟੁੱਟ ਜਾਵੇ ਜਾਂ ਬੰਦਾ ਡਿਸਬੈਲੈਂਸ ਹੋ ਜਾਵੇ ਤੇ ਸੜਕ ਲੱਜੂ ਸੜਕ ਦੇ ਵਿੱਚ ਡਿੱਗੂ ਪਿਛਲੀ ਗੱਡੀ ਆ ਕੇ ਉੱਪਰ ਦੀ ਹਿੱਟ ਕਰ ਜਾਊਗੀ ਪਲੀਜ਼ ਰਿਕੁਐਸਟ ਹੈ ਐਜੇ ਕੰਮ ਨਾ ਕਰੋ ਥੈਂਕ ਯੂ